ਜੋ ਜਿੰਨੇ ਆਪਾਂ ਕਈ ਵਾਰੀ ਗਲਤ ਹਲਕੇ ਤਾਂ ਪਕਾ ਲੈਂਦੇ ਗਲੇ ਦੇ ਵਿੱਚ ਗਾਣਿਆਂ ਦੇ ਨਾਲ ਪ੍ਰੈਕਟਿਸ ਕਰ ਕਰਕੇ ਤੇ ਉਹਦੇ ਵਿੱਚ ਆਪਣਾ ਮਤਲਬ ਗਲਾ ਫਿਰ ਉਹਨੂੰ ਠੀਕ ਕਰਨਾ ਉਹ ਨਹੀਂ ਔਖਾ ਹੋ ਜਾਂਦਾ ਹਨਾ ਤਾਂ ਇਹਨੂੰ ਹੌਲੀ ਹੌਲੀ ਜਿਵੇਂ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕੀ ਹੈ ਸਭ ਤੋਂ ਪਹਿਲਾ ਲੈਸਨ ਇਹ ਹੁੰਦਾ ਵੀ ਤੁਹਾਡਾ ਸੁਰ ਦੇ ਨਾਲ ਸੁਰ ਮਿਲਣਾ ਚਾਹੀਦਾ ਹੈ ਠੀਕ ਹੈ ਜਿਵੇਂ ਆਪਾਂ ਸਪੋਜ਼ ਆਪਾਂ ਜਿਵੇਂ ਆਪਾਂ ਇੱਕ ਇੱਕ ਦੀ ਗੈਪ ਵਾਲੀ ਸਰਗਮ ਕਰਦੇ ਹਾਂ ਸਾ ਗ ਰੇ ਪਣ ਸਾ ਗ ਰੇ ਮਾ ਗਾ ਸਭ ਤੋਂ ਪਹਿਲਾਂ ਤਾਂ ਇਹਨੂੰ ਤੇਜ਼ ਕਰਨ ਦੀ ਕੋਈ ਜ਼ਰੂਰਤ ਨਹੀਂ ਕਿਸੇ ਵੀ ਸਰਗਮ ਨੂੰ ਏਨ ਸਲੋ ਪ੍ਰੈਕਟਿਸ ਕਰੋ ਹੌਲੀ ਹੌਲੀ ਤੁਹਾਨੂੰ ਜਦੋਂ ਦੀ ਸਮਝ ਲੱਗਦੀ ਹੈ ਥੋੜ੍ਹਾ ਥੋੜ੍ਹਾ ਉਹਨੂੰ ਤੇਜ਼ ਕਰੋ ਫਿਰ ਉਹਨੂੰ ਤੇਜ਼ ਕਰਨਾ ਸਾ ਗ ਰੇ ਮਾ ਗ ਪਾ ਮਾ ਦ ਪਾ ਨਿ ਦ ਸਾ ਸਾ ਦ ਨਿ ਬਾ ਦ ਮਾ ਬਾ ਕਾਰ ਦੇ ਵਿੱਚ ਵੀ ਕੋਈ ਹਰਕਤ ਨਹੀਂ ਲਾ ਰਿਹਾ ਹਾਂ ਐ ਨਹੀਂ ਕਰ ਰਿਹਾ ਉਸ ਨੂੰ ਸਿੰਪਲ ਹੀ ਰਹਿਣ ਦਿਨਾ ਜਦੋਂ ਹੁਣ ਇਹਨੂੰ ਆਪਾਂ ਹੋਰ ਤੇਜ਼ ਕਰਾਂਗੇ ਸਾਨਾ ਦੇਮਾ ਦਾ ਬਾ ਮਾ ਦਾ ਬਾ ਨਾ ਨਾ ਨਿ ਬਗਮ ਬਗਮ ਦੇਗਾ ਆ ਉਹ ਆਪਣੇ ਆਪ ਐਗਜ਼ੈਕਟ ਸਹੀ ਹਰਕਤ ਬਣ ਗਈ ਯੈਸ ਠੀਕ ਹੈ ਉਹਦੇ ਵਿੱਚ ਜਾਣ ਕੇ ਵਾਈਬ੍ਰੇਸ਼ਨ ਦੇਣ ਦੀ ਲੋੜ ਨਹੀਂ ਹੈਗੀ ਵੀ ਉਹਦੇ ਵਿੱਚ ਵੀ ਆਪਾਂ ਕੋਈ ਹਰਕਤ ਲਾਈਏ ਨਹੀਂ ਲੋੜ ਹੈਗੀ ਉਹ ਹੀ ਆ ਸੋ ਇਹ ਦੀ ਪ੍ਰੈਕਟਿਸ ਤੁਸੀਂ ਜਰੂਰ ਕਰਿਆ ਕਰੋ ਹੌਲੀ ਹੌਲੀ ਆਪਾਂ ਹੁਣ ਸਰਗਮਾ ਤੁਹਾਡੇ ਸੁਰ ਗਲੇ 'ਚ ਬੈਠ ਗਏ ਉਹਨੂੰ ਵਜਾਉਣੀ ਆ ਪਲੇ ਕਰਨੀਆਂ ਵੀ ਆ ਗਈਆਂ ਉਹਨੂੰ ਹੌਲੀ ਹੌਲੀ ਹੁਣ ਆਪਾਂ ਤੇਜ਼ ਕਰਨਾ ਸ਼ੁਰੂ ਕਰਨਾ